ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਉਹ ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਵੇਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਵੇਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।
ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ, IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ, IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ, ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ, ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ, ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ, ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ, ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਵੇਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ, ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਵੇਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ ਉਹ ਬਰਾਮਦ ਕੀਤੇ ਗਏ ਨੇ। ਆਹ ਤਸਵੀਰਾਂ ਤੁਸੀਂ ਦੇਖੋ, ਆ ਉਹ ਖੇਤੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਡੋਡੇ ਨੇ ਜਿਹੜੇ ਕਿ ਇੱਥੋਂ ਬਰਾਮਦ ਕੀਤੇ ਗਏ ਨੇ। ਘੱਟੋ ਘੱਟ 725 ਪੌਦੇ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਜਿਹੜੇ ਨਰਸਰੀ ਦੇ ਮਾਲਕ ਨੇ ਉਹਨਾਂ ਤੇ ਫਿਲਹਾਲ ਜਾਣਕਾਰੀ ਇਹ ਮਿਲ ਰਹੀ ਹੈ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇੱਥੋਂ ਸਾਰੇ ਜਿੰਨੇ ਵੀ ਇਹ ਪੌਦੇ ਸੀਗੇ, ਜਿਹੜੀ ਗੁਪਤ ਸੂਚਨਾ ਮਿਲੀ ਸੀਗੀ ਉਹਨਾਂ ਨੂੰ, ਜਿਹੜਾ ਗੁਪਤ ਸੂਚਨਾ ਦੇ ਆਧਾਰ ਤੇ ਉਹਦੇ ਜਿੰਨੇ ਵੀ ਪੌਦੇ ਸੀਗੇ ਉਹਨਾਂ ਨੂੰ ਇੱਥੋਂ ਚੱਕ ਲਿੱਤਾ ਗਿਆ, ਬਰਾਮਦ ਕਰ ਲਿੱਤਾ ਗਿਆ। ਤਾਂ ਉਸ ਤੋਂ ਬਾਅਦ ਇਸ ਵਕਤ ਕਿਸੇ ਨੂੰ ਵੀ ਇਸ ਨਰਸਰੀ ਦੇ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਮਾਲਕ ਨੇ ਸਮੀਰ ਕਾਲੀਆ ਜਿਹੜੇ ਦੱਸਿਆ ਜਾ ਰਿਹਾ ਹੈ, ਜਿਹੜੇ ਮਾਲਕ ਨੇ ਨਰਸਰੀ ਦੇ, ਉਹਨਾਂ ਤੇ ਵੀ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਫਿਲਹਾਲ ਪੁਲਿਸ ਐਕਸ਼ਨ ਕੀ ਕੁਝ ਲੈਂਦੀ ਹੈ ਇਹ ਜ਼ਰੂਰ ਅੱਗੇ ਦੇਖਣਾ ਹੋਏਗਾ। ਪਰ ਪਹਿਲੀ ਵਾਰੀ ਚੰਡੀਗੜ੍ਹ 'ਚ ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਬਾਰਡਰ ਨੇ ਉੱਥੇ ਉਸ ਦੇ ਆਸ-ਪਾਸ ਦੇ ਇਲਾਕਿਆਂ 'ਚ ਜਿਹੜੀ ਇਹੋ ਜਿਹੀਆਂ ਖਬਰਾਂ ਬਹੁਤ ਆਉਂਦੀਆਂ ਸੀਗੀਆਂ, ਪਰ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਚੰਡੀਗੜ੍ਹ 'ਚ ਇਸ ਤਰੀਕੇ ਨਾਲ ਅਫੀਮ ਦੀ ਖੇਤੀ ਚੱਲ ਰਹੀ ਸੀ, ਜਿਹੜੀ ਗੁਪਤ ਆਧਾਰ ਤੇ ਜਿਹੜਾ ਪਤਾ ਲੱਗਿਆ ਜਦ ਪੁਲਿਸ ਨੂੰ, ਪੁਲਿਸ ਨੇ ਰੇਡ ਕਰਕੇ ਇਹ ਸਾਰੀ ਜਿਹੜੀ ਖੇਤੀ ਸੀਗੀ, ਸਾਰੇ ਪੌਦੇ ਸੀਗੇ 725 ਦੇ ਕਰੀਬ, ਉਹਨਾਂ ਨੂੰ ਬਰਾਮਦ ਕਰਕੇ ਮਾਮਲਾ ਦਰਜ ਕਰ ਲਿਆ। ਪਰ ਫਿਲਹਾਲ ਇਹ ਵੀ ਦੇਖਣਾ ਹੋਏਗਾ ਕਿ ਕੀ ਆਸ-ਪਾਸ ਦੇ ਹੋਰ ਇਲਾਕਿਆਂ 'ਚ ਇਸੇ ਤਰੀਕੇ ਨਾਲ ਗੁਪਤ ਸੂਚਨਾ ਦੇ ਗੁਪਤ ਤਰੀਕੇ ਨਾਲ ਜਿਹੜੀ ਹੈ ਉਹ ਅਫੀਮ ਦੀ ਖੇਤੀ ਚੱਲ ਰਹੀ ਹੈ ਜਾਂ ਨਹੀਂ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ। ਚੰਡੀਗੜ੍ਹ 'ਚ ਪਹਿਲੀ ਵਾਰੀ ਅਫੀਮ ਦੀ ਖੇਤੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਹੈ। ਤੁਸੀਂ ਤਸਵੀਰਾਂ ਦੇਖੋ IT park ਦੀਆਂ ਨੇ, ਜਿੱਥੇ 725 ਦੇ ਕਰੀਬ ਅਫੀਮ ਦੇ ਪੌਦੇ ਮਿਲੇ। ਇਹ ਜਿਹੜੀ ਹੈ ਪਲਾਂਟ ਹੈ, ਜਿਹੜਾ ਕਹਿ ਲਈਏ ਆਪਾਂ ਪੌਦਾ ਹੈ, ਜਿਹੜਾ ਅਫੀਮ ਦੀ ਖੇਤੀ 'ਚ ਇਸਤੇਮਾਲ ਕੀਤਾ ਜਾਂਦਾ ਹੈ। ਤੇ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਹ ਬਲੂਮਿੰਗਡੇਲ ਨਰਸਰੀ ਦੀਆਂ, ਜਿੱਥੇ ਇਹ ਅਫੀਮ ਦੀ ਖੇਤੀ ਪਾਈ ਜਾਏਗੀ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ 725 ਦੇ ਕਰੀਬ ਜਿਹੜੇ ਹੈ ਉਹ ਬੂਟੇ ਜਿਹੜੇ ਕਹਿ ਲਈਏ ਆਪਾਂ ਪਹਿਲੀ ਵਾਰੀ ਉਹ ਮਿਲੇ ਨੇ। ਇਸ ਤੋਂ ਇਲਾਵਾ ਜਿਹੜਾ ਲਾਲ ਫੁੱਲ ਹੁੰਦਾ ਉਹ ਮਿਲਿਆ। ਇਸ ਤੋਂ ਇਲਾਵਾ ਜਿਹੜਾ ਡੋਡੇ ਨੇ।